5-6 ਲੱਖ ਸੰਗਤਾਂ ਐਵੇਂ ਨਹੀਂ ਆ ਜਾਂਦੀਆਂ ਚੋਬੇਰੇ ਦੇ ਕੋਈ ਬਹੁਤ ਵੱਡੀ ਸ਼ਕਤੀ ਹੈ ਜਿਹੜੀ ਉਹਨਾਂ ਨੂੰ ਲੈ ਕੇ ਆਂਦੀ ਹੈ ਤੇ ਉਸ ਸ਼ਕਤੀ ਦਾ ਨਾਮ ਹੈ ਬਾਬਾ ਦੀਪ ਸਿੰਘ ਜੀ ਬਾਬਾ ਦੀਪ ਸਿੰਘ ਜੀ ਸ਼ਕਤੀਆਂ ਦਾ ਖਜ਼ਾਨਾ ਹੈ ਤੇ ਬਾਬਾ ਜੀ ਦਾ ਨਾਮ ਜਿਹੜਾ ਲੈਂਦਾ ਉਹ ਅੰਦਰੋਂ ਹੀ ਮਜ਼ਬੂਤ ਹੋ ਜਾਂਦਾ ਚੋ ਪੈਰਾ ਕੋਈ ਵੈਮ ਪਰਮ ਨਹੀਂ ਹੈਗਾ ਜਦੋਂ ਇੰਨੇ ਪ੍ਰਤੱਖ ਵਾਲੇ ਸਥਾਨ ਤੇ 5-6 ਲੱਖ ਸੰਗਤਾਂ ਇਕੱਠੇ ਬਹਿ ਕੇ ਪਾਠ ਕਰਦੀਆਂ ਉਦੋਂ ਦਾ ਸਿੱਧੀਆਂ ਰੱਬ ਨਾਲ ਗੱਲਾਂ ਹੁੰਦੀਆਂ ਲੱਖਾਂ ਦੀਆਂ ਝੋਲੀਆਂ ਚਪਾਰੇ ਚ ਭਰੀਆਂ ਜਾਂਦੀਆਂ ਜਿਨ੍ਹਾਂ ਦੇ ਘਰ ਬੱਚੇ ਨਹੀਂ ਜਿਨ੍ਹਾਂ ਨੇ ਬਾਹਰ ਜਾਣਾ ਜਿਨ੍ਹਾਂ ਦੀ ਨੌਕਰੀ ਨਹੀਂ ਹਰ ਕੰਮ ਚ ਬਾਬਾ ਦੀਪ ਸਿੰਘ ਜੀ ਸਹਾਈ ਹੈ ਆਏ ਤੁਹਾਡੇ ਮਨ ਚ ਗੱਲ ਹੀ ਆਂਦੀ ਕਿ ਬਾਬਾ ਜੀ ਇਹ ਪੂਰੀ ਕਰ ਦੋ ਤੇ ਬਾਬਾ ਦੀਪ ਸਿੰਘ ਜੀ ਕਹਿੰਦੇ ਆ ਤਾਂ ਪੂਰੀ ਹੋ ਗਈ ਅਗਲੀ ਦਸ ਇੰਨਾ ਪਿਆਰ ਕਰਦੇ ਹੋ ਆਪਣੀਆਂ ਸੰਗਤਾਂ ਨਾਲ ਬਾਬਾ ਦੀਪ ਸਿੰਘ ਜੀ ਨੂੰ ਮੰਨਣ ਵਾਲਿਆ ਦੇ ਘਰ ਕਦੇ ਵੀ ਖਾਲੀ ਨਹੀਂ ਰਹਿ ਸਕਦੇ ਉਹਨਾਂ ਦੇ ਘਰ ਹਮੇਸ਼ਾ ਖੁਸ਼ੀਆਂ ਦੇ ਖਜ਼ਾਨਿਆਂ ਨਾਲ ਭਰੇ ਦਿੰਦੇ ਆ ਤਨ ਤਨ ਬਾਬਾ ਦੀਪ ਸਿੰਘ ਜੀ ਮਹਾਰਾਜ ਸ਼ਬਦ ਮੁੱਕ ਜਾਣਗੇ ਪਰ ਤੁਹਾਡੀਆਂ ਸਿਫਤਾਂ ਨਹੀਂ ਮੁੱਕ ਸਕਦੀਆਂ ਮਿਹਰ ਕਰੋ ਆਪਣੀ ਸਾਰਿਆਂ ਤੇ ਸਾਰੀ ਪਿਆਰੀ ਸੰਗਤ ਲਿਖੋ ਤਨ ਤਨ ਬਾਬਾ ਦੀਪ ਸਿੰਘ ਜੀ